ਤੇ ਬਾਹਲਾ ਹੀ ਕੋਈ ਬੇਸੁਰਾ ਤੇ ਬੇਤਾਲਾ ਜਿਹਾ ਸਿੰਗਰ ਗਾ ਰਿਹਾ ਸੀ। ਤੇ ਅਸੀਂ ਨੇੜੇ ਤੇੜੇ ਜਿਹੜੇ ਬੈਠੇ ਹਾਂ, surindershinda ਵੀ ਬੈਠਾ, ਬਾਬੂ ਸਿੰਘ ਮਾਨ ਬੈਠਾ, ਮਨਮੋਹਨ ਵਾਰਸ ਬੈਠਾ, Charanjit Ahuja ਜੀ ਬੈਠੇ ਆ, ਤੇ ਐ ਨਾਲ ਨਾਲ ਅਸੀਂ ਨੇੜੇ ਨੇੜੇ ਬੈਠੇ ਆ। ਤੇ ਅਹੂਜਾ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਤਾਂ, ਕਿਉਂਕਿ ਇੱਕ ਤਾਂ ਵੱਡੀ ਚੀਜ਼ ਆ, ਮਹਾਨ ਬੰਦਾ, ਤੇ ਉਹ ਕਹਿੰਦਾ ਵੀ ਆਹ ਵੀ ਦਿਨ ਆਉਣੇ ਸੀ, ਇੱਦਾਂ ਦੇ ਬੇਸੁਰਿਆਂ ਬੇਤਾਲਿਆਂ ਨੂੰ ਇਹੋ ਜਿਹੀਆਂ ਰੌਸ਼ਨੀਆਂ ਦੇ ਵਿੱਚ ਬਹਿ ਕੇ ਆਪਾਂ ਸੁਣਨਾ ਸੀ। ਤੇ ਮੈਨੂੰ ਕਹਿੰਦੇ ਉਹ Bindrakhia ਦੇ ਵੋਕਲ ਪਏ ਹੋਣਗੇ, ਲਿਆ ਉਹਨਾਂ ਨੂੰ ਰੀਮਿਕਸ ਕਰਕੇ ਛੱਡੀਏ ਮਾਰਕੀਟ ਦੇ ਵਿੱਚ, ਪਤਾ ਲੱਗੇ ਗਾਇਕੀ ਕੀ ਹੁੰਦੀ ਆ, ਸੁਰ ਕੀ ਹੁੰਦੀ ਆ, ਤਾਲ ਕੀ ਹੁੰਦਾ। ਮਤਲਬ ਅਹੂਜਾ ਸਾਹਿਬ ਦੀ ਵਰਡਿੰਗ ਸੀ ਉਹਨੂੰ ਉਹੀ, ਉਹ ਮਤਲਬ ਜਿਹੜੀਆਂ ਉਹ ਲੂਰੀਆਂ ਅਹੂਜਾ ਸਾਹਿਬ ਵੀ ਤਾਂ ਲੈ ਰਹੇ ਆ। ਇੱਕ ਵਾਰ ਮੈਨੂੰ ਉਹਦੀ ਵਿੱਚ ਗੱਲ ਆ, ਗੱਲ ਤਾਂ ਆਪਾਂ ਛਿੰਦੇ 'ਤੇ ਕਰਨੀ ਆ
ਜੀ।
ਤੇ ਉਹਨਾਂ ਨੇ ਇੱਕ ਵਾਰ ਐਂ ਬੈਠਿਆਂ ਸਟੂਡੀਓ, ਸੰਗੀਤਕਾ ਸਟੂਡੀਓ ਜਿਹੜਾ ਸੀਗਾ, ਉਹ ਕਈਆਂ ਨੂੰ ਉਹਨਾਂ ਨੇ ਕਿਹਾ, ਮੈਨੂੰ ਵੀ ਇਹਦਾ ਮੌਕਾ ਮਿਲਿਆ ਵੀ ਉਹ ਜਿਹੜਾ ਹਾਰਮੋਨੀਅਮ ਪਿਆ ਕਿੰਨੀ ਦੂਰ ਹੋਊਗਾ। ਤੇ ਹੁਣ ਹਰ ਕੋਈ ਆਪਦੇ ਆਈਡੀਆ ਨਾਲ ਕਹਿ ਦਿੰਦਾ ਜੀ 3 ਫੁੱਟ ਹੋਊ, 4 ਫੁੱਟ ਹੋਊ, ਕੋਈ ਕਹਿੰਦਾ 6 ਫੁੱਟ ਹੋਊਗਾ, ਹੈਂ।
ਅੱਛਾ, ਉਹ ਦੂਜੀ ਭਾਵਨਾ ਨਾਲ ਪੁੱਛਦੇ ਹੋਣੇ।
ਹੁਣ ਭਾਵਨਾ ਉਹਦੀ ਇਹ ਸੀ, ਉਹ ਕਹਿੰਦੇ 2 ਸਾਲ ਹੋ ਗਏ ਮੈਂ ਇਹਨੂੰ ਹੱਥ ਨਹੀਂ ਲਾ ਕੇ ਦੇਖਿਆ, ਇਹ ਕਿੱਡਾ ਬੇਲੋੜਾ ਹੋ ਗਿਆ।
ਹੱਥ ਲੈ
ਉਹ ਗੀਤ ਸੰਗੀਤ ਦੇ ਵਿੱਚ ਹਾਰਮੋਨੀਅਮ ਬੇਲੋੜਾ ਹੋ ਗਿਆ।
ਬੇਲੋੜਾ ਹੋ ਗਿਆ।